ਹਲਕਾ ਅਜਨਾਲਾ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਆਪਣੇ ਪਿੰਡ 'ਚ ਵੋਟਾਂ 'ਚ ਹਾਰ ਜਾਣ ਦੀ ਸੋਸ਼ਲ ਮੀਡੀਆ ਤੇ ਕੱਲ੍ਹ ਕਾਫੀ ਚਰਚਾ ਹੋਈ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਮੀਡੀਆ ਸਾਹਮਣੇ ਆਉਣਾ ਪਿਆ ਅਤੇ ਉਹਨਾਂ ਨੇ ਦੱਸਿਆ ਕਿ ਉਹ ਕਿਉਂ ਆਪਣੇ ਪਿੰਡੋਂ ਹਾਰੇ ਹਨ। ਉਸ ਦਾ ਉਹਨਾਂ ਨੇ ਕਾਰਨ ਵੀ ਦੱਸਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਕੁਲਦੀਪ ਸਿੰਘ ਧਾਲੀਵਾਲ ਨੇ।
ਅੱਜ ਅਜਨਾਲੇ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਜਨਾਲੇ ਦੇ ਨਿਵਾਸੀਆਂ ਨੇ, ਮੇਰੀ ਵਿਧਾਨ ਸਭਾ ਦੇ ਨਿਵਾਸੀਆਂ ਨੇ ਜਿੰਨਾ ਪਿਆਰ ਸਤਿਕਾਰ ਆਮ ਆਦਮੀ ਪਾਰਟੀ ਨੂੰ, ਮੈਨੂੰ, ਮੇਰੇ ਸਾਥੀਆਂ ਨੂੰ ਜਿੰਨਾ ਪਿਆਰ ਅੱਜ ਮਿਲਿਆ, ਪਹਿਲੀ ਵਾਰ, ਪਹਿਲੀ ਵਾਰ ਇਹ ਵੀ ਅਹਿਸਾਸ ਹੋਇਆ ਕਿ ਜੇ ਆਪਾਂ ਜਨਤਾ ਦੇ ਕੰਮ ਕਰਦੇ ਹਾਂ, ਜੇ ਆਪਾਂ ਆਪਣੇ ਹਲਕੇ ਦੇ ਕੰਮ ਕਰਦੇ ਹਾਂ, ਤੇ ਲੋਕ ਜਿਹੜੇ ਕਿੱਦਾਂ ਪਿਆਰ ਕਰਦੇ ਆ, ਕੰਮ ਨੂੰ ਪਿਆਰ ਕਰਦੇ ਆ ਲੋਕ। ਸੋ ਅੱਜ ਜਿਹੜੀ ਇਹ ਇਲੈਕਸ਼ਨ ਹੋਈ ਹੈ, ਸਾਡੇ ਹਲਕੇ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ, ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਸੀਗੇ। ਅਸੀਂ ਚਾਰੇ ਜ਼ੋਨ ਜਿਹੜੇ ਆ ਬਹੁਤ ਵਧੀਆ ਲੀਡ ਦੇ ਨਾਲ ਜਿੱਤੇ ਆ। ਚਵਾਂ ਜ਼ੋਨਾਂ ਦੇ ਵਿੱਚ ਅਸੀਂ ਪਾਰਟੀ ਦੇ ਬਹੁਤ ਪੁਰਾਣੇ ਸੀਨੀਅਰ ਜਿਹੜੇ ਸਾਡੇ ਆਗੂ ਸੀਗੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ। ਅਸੀਂ ਚਮਿਆਰੀ ਜ਼ੋਨ ਤੋਂ ਸਾਡੀ ਪਾਰਟੀ ਦੇ ਬਹੁਤ ਬਜ਼ੁਰਗ ਲੀਡਰ, ਜਿਨ੍ਹਾਂ ਨੇ ਅਜਨਾਲੇ 'ਚ ਪਾਰਟੀ ਬਣਾਈ ਸੀਗੀ, ਸਰਦਾਰ ਸਿੰਦਰ ਸਿੰਘ ਮਾਨ, ਉਹਨਾਂ ਦੀ ਧੀ ਨੂੰ ਮਨਦੀਪ ਕੌਰ ਜੀ ਨੂੰ ਅਸੀਂ ਟਿਕਟ ਦਿੱਤੀ ਚਮਿਆਰੀ ਤੋਂ, ਉਹ ਵੀ ਜਿੱਤ ਗਏ। ਅਸੀਂ ਅਜਨਾਲਾ ਜ਼ੋਨ ਤੋਂ ਸਾਡੀ ਪਾਰਟੀ ਦੇ ਲੀਡਰ ਨੇ ਜੀਤ ਸ਼ਾਹ ਜੀ, ਉਹਨਾਂ ਦੀ ਧੀ ਨੂੰ ਟਿਕਟ ਦਿੱਤੀ, ਉਹ ਵੀ ਜਿੱਤ ਗਏ। ਅਸੀਂ ਜਿਹੜਾ ਸਾਡਾ ਵਛੋਇਆ ਜ਼ੋਨ ਸੀਗਾ, ਉੱਥੋਂ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਬਲਜੀਤ ਸਿੰਘ ਬਲ ਬਾਵਾ ਨੂੰ ਟਿਕਟ ਦਿੱਤੀ, ਉਹ ਵੀ ਚੋਣ ਜਿੱਤ ਗਏ। ਔਰ ਅਸੀਂ ਰਮਦਾਸ ਤੋਂ ਸਰਦਾਰ ਪ੍ਰਗਟ ਸਿੰਘ ਹੋਣੀ ਸਾਡੀ ਪਾਰਟੀ ਦੇ ਲੀਡਰ ਹੈ, ਉਹਨਾਂ ਦੀ ਪਤਨੀ ਸਾਡੇ ਪਿਆਰੇ ਭੈਣ ਜੀ ਬਲਜਿੰਦਰ ਕੌਰ ਨੂੰ ਟਿਕਟ ਦਿੱਤੀ, ਉਹ ਵੀ ਇਲੈਕਸ਼ਨ ਜਿੱਤ ਗਏ ਸੀ। ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤੀਆਂ ਔਰ ਦੋਵਾਂ ਰਮਦਾਸ ਤੇ ਅਜਨਾਲਾ ਬਲਾਕਾਂ ਦੇ ਵਿੱਚ ਸਾਡੀਆਂ ਟੋਟਲ ਸੰਮਤੀਆਂ ਜਿਹੜੀਆਂ ਸੀਗੀਆਂ ਉਹ 33 ਸੀਗੀਆਂ, 33 ਬਲਾਕ ਸੰਮਤੀ ਜ਼ੋਨ ਸੀਗੇ ਔਰ 10 ਪਹਿਲਾਂ ਜਿਹੜੇ ਬਿਨਾਂ ਮੁਕਾਬਲੇ ਸਾਡੇ ਜਿਹੜੇ ਜੇਤੂ ਕਰਾਰ ਹੋਏ ਸੀਗੇ ਔਰ ਉਸ ਤੋਂ ਬਾਅਦ 23 ਦੇ ਉੱਤੇ ਇਲੈਕਸ਼ਨ ਹੋਈ। ਬਹੁਤ ਵਧੀਆ। ਪਹਿਲੀ ਤਾਂ ਮੈਂ ਅਜਨਾਲੇ ਵਾਲਿਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਲੈਕਸ਼ਨ 'ਚ ਬਹੁਤ ਵਧੀਆ ਹਿੱਸਾ ਲਿਆ, ਅਮਨ ਅਮਾਨ ਦੇ ਨਾਲ ਵੋਟਾਂ ਪਾਈਆਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਧੱਕਾ ਨਹੀਂ, ਕੁਛ ਨਹੀਂ ਹੋਇਆ। ਔਰ ਅੱਜ ਨਤੀਜਾ ਆਇਆ, ਸਵੇਰ ਤੋਂ ਲੈ ਕੇ ਹੁਣ ਨਤੀਜਾ ਕੰਪਲੀਟ ਹੋਇਆ।
ਔਰ ਅੱਜ ਵੀ ਸਾਰੀ ਸ਼ਾਂਤੀ ਦੇ ਨਾਲ ਚ ਇੱਥੇ ਅਕਾਲੀ ਵਰਕਰ ਸੀਗੇ, ਕਿਉਂਕਿ ਮੁਕਾਬਲਾ ਅਕਾਲੀਆਂ ਦੇ ਨਾਲ ਸੀਗਾ, ਸਾਡੇ ਵਰਕਰ ਸੀਗੇ, ਕਿਤੇ ਕਿਸੇ ਦਾ ਕੋਈ ਤਣਾਅ ਨਹੀਂ ਹੋਇਆ। ਔਰ ਅਸੀਂ 23 ਬਲਾਕ ਸੰਮਤੀ ਜ਼ੋਨਾਂ ਦੇ ਵਿੱਚੋਂ 22 ਜ਼ੋਨ ਜਿਹੜੇ ਜਿੱਤ ਗਏ। ਇੱਕ ਜ਼ੋਨ ਜਿਹੜਾ ਅਸੀਂ ਮੇਰੇ ਖਿਆਲ 30 35 ਵੋਟਾਂ ਤੇ ਹਾਰ ਗਏ, ਜਿਹੜਾ ਤੇੜੇ ਕਲਾਂ ਵਾਲਾ ਸੀ। ਸੋ ਸਮਝ ਲਓ ਕਿ ਸਾਡੇ 32 ਜ਼ੋਨ ਜਿਹੜੇ ਆ ਉਹ ਬਲਾਕ ਸੰਮਤੀਆਂ ਦੇ ਜਿੱਤ ਗਏ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਏ। ਮੈਂ ਸਾਰੀਆਂ ਸੀਟਾਂ ਜਿਹੜੀਆਂ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹਨਾਂ ਨੇ ਜੋ ਡਿਊਟੀ ਲਾਈ ਸੀ ਕਿ ਜਿੱਤ ਕੇ ਆਉਣਾ, ਅਸੀਂ ਜਿੱਤੇ ਵੀ ਆ। ਇਹ ਉਹਨਾਂ ਨੂੰ ਸੀਟਾਂ ਉਹਨਾਂ ਦੀ ਝੋਲੀ 'ਚ ਅਸੀਂ ਜਿਹੜੀਆਂ ਉਹ ਪਾਉਣੀਆਂ। ਔਰ ਕੱਲ ਸਵੇਰੇ 10 ਵਜੇ ਮੈਂ ਆਪਣੇ ਘਰ ਜਿੰਨੇ ਸਾਡੇ ਉਮੀਦਵਾਰ ਸੀਗੇ ਉਹਨਾਂ ਨੂੰ ਚਾਹ ਤੇ ਬੁਲਾਇਆ। ਉਹਦੇ ਤੋਂ ਬਾਅਦ ਅਸੀਂ ਸਾਰੇ ਜਾਣੇ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ। ਔਰ ਜਿਹੜੇ ਬੰਦੇ ਇਹ ਸਮਝਦੇ ਸੀਗੇ ਕਿ ਐਸਜੀਪੀਸੀ ਦਾ ਸਮੱਗਰੀ ਵੰਡ ਕੇ ਹੜ੍ਹਾਂ ਦੇ ਵਿੱਚ ਪਤਾ ਨਹੀਂ ਅਸੀਂ ਕੀ ਕਰ ਦਾਂਗੇ, ਦੁਨੀਆ ਬਹੁਤ ਸ਼ੀਸ਼ਾ ਹੈ, ਦੁਨੀਆ ਵਿਕਾਸ ਦੇ ਕੰਮਾਂ ਨੂੰ ਪਹਿਲ ਦਿੰਦੀ ਹੈ, ਦੁਨੀਆ ਏਦਾਂ ਪਹਿਲ ਨਹੀਂ ਦਿੰਦੀ। ਔਰ ਮੈਨੂੰ ਇਹ ਵੀ ਇਹਦੇ ਨਾਲੋਂ ਤੇ ਚੰਗਾ ਹੀ ਕਿ ਕਾਂਗਰਸ ਇਲੈਕਸ਼ਨ ਲੜ ਲੈਂਦੀ। ਜਿਸ ਢੰਗ ਨਾਲ ਕਾਂਗਰਸ ਨੇ ਅਜਨਾਲੇ ਦੇ ਵਿੱਚ ਅਕਾਲੀ ਦਲ ਦੇ ਨਾਲ ਰਲ ਕੇ ਇਲੈਕਸ਼ਨ ਲੜੀ, ਇੱਕ ਪਾਸੇ ਅਕਾਲੀ ਦਲ ਤੇ ਕਾਂਗਰਸ ਸੀਗੀ, ਇੱਕ ਪਾਸੇ ਆਮ ਆਦਮੀ ਪਾਰਟੀ ਸੀਗੀ, ਦੋ ਜਾਂ ਤਿੰਨ ਜ਼ੋਨਾਂ ਦੇ ਵਿੱਚ ਬੀਜੇਪੀ ਵੀ ਸੀਗੀ। ਮਤਲਬ ਇਹ ਕਾਂਗਰਸ ਤੇ ਅਕਾਲੀ ਇਕੱਠੇ ਹੋਏ, ਇਕੱਠੇ ਹੋਣ ਦੇ ਬਾਵਜੂਦ ਵੀ ਅਜਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਨੀਵਾਂ ਨਹੀਂ ਕਰ ਸਕੇ। ਔਰ ਕਦੀ ਸਾਡਾ ਝੰਡਾ ਜਿਹੜਾ ਨੀਵਾਂ ਨਹੀਂ ਹੋਊਗਾ, ਕਿਉਂਕਿ ਅਸੀਂ ਵਿਕਾਸ ਕਰਦੇ ਹਾਂ, ਅਸੀਂ ਲੋਕਾਂ ਦੇ ਕੰਮ ਕਰਦੇ ਹਾਂ। ਅਸੀਂ ਅਜਨਾਲੇ ਨੂੰ ਵਿਕਾਸ ਦੇ ਪੱਖੋਂ ਇੱਕ ਨੰਬਰ ਦਾ ਸੂਬਾ ਬਣਾਉਣਾ, ਇੱਕ ਨੰਬਰ ਦਾ ਆਪਣਾ ਜਿਹੜਾ ਵਿਧਾਨ ਸਭਾ ਹਲਕਾ ਬਣਾਉਣਾ। ਔਰ ਸਾਡੇ ਮੁੱਖ ਮੰਤਰੀ ਸਾਹਿਬ ਜਦੋਂ ਵੀ ਅਸੀਂ ਉਹਨਾਂ ਕੋਲ ਫੰਡ ਮੰਗਦੇ ਰਹੇ ਹਾਂ, ਉਹ ਸਾਨੂੰ ਪੈਸੇ ਦਿੰਦੇ ਰਹੇ। ਔਰ ਮੈਨੂੰ ਰੀਅਲੀ ਪਹਿਲੀ ਵਾਰ ਅਹਿਸਾਸ ਹੋਇਆ ਕਿ ਜੇ ਕੰਮ ਕਰਦੇ ਆ ਤੇ ਫੇਰ ਕਿੱਦਾਂ ਲੋਕ ਤੁਹਾਡੀ ਸਪੋਰਟ ਕਰਦੇ ਆ, ਕਿੱਦਾਂ ਤੁਹਾਨੂੰ ਜਿਹੜੀ ਆ ਉਹ ਵੋਟ ਪਾਉਂਦੇ ਆ।
ਕੀ ਲੱਗਦਾ ਲੋਕਾਂ ਨੇ ਵਿਕਾਸ ਦੇ ਨਾਂ ਤੇ ਜਿਹੜੇ ਕੰਮਾਂ ਦੀ ਮੋਹਰ ਲਾਈ ਹੈ?
ਬਿਲਕੁਲ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਕਾਸ ਕੀਤਾ ਪੰਜਾਬ ਦੇ ਵਿੱਚ, ਜਿਹੜਾ ਅਸੀਂ ਅਜਨਾਲੇ ਦੇ ਵਿੱਚ ਵਿਕਾਸ ਕੀਤਾ, ਉਹ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ ਜਿਹੜਾ ਉਹ ਲੋਕਾਂ ਨੇ ਅੱਜ ਮੋਹਰ ਲਾਈ ਹੈ।
ਕੀ ਲੱਗਦਾ?
ਇੱਕ ਮੈਂ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਸੀਗਾ ਕਿ ਤੁਸੀਂ ਦੇਖਿਆ ਹੋਣਾ ਕਿ ਉਹ ਦੁਪਹਿਰੇ ਸੋਸ਼ਲ ਮੀਡੀਆ ਤੇ ਇੱਕ ਚਲਾਤਾ ਜੀ ਕਿ ਕੁਲਦੀਪ ਧਾਲੀਵਾਲ ਆਪਣੇ ਪਿੰਡੋਂ ਹਾਰ ਗਿਆ, ਤੁਸੀਂ ਦੇਖਿਆ ਹੋਣਾ। ਦੇਖੋ, ਮੈਂ 2018 ਤੋਂ ਮੈਂ ਤੇ ਬਾਪੂ ਮਾਨ ਅਸੀਂ ਇਕੱਠੇ ਇਹ 17 ਦੀ ਇਲੈਕਸ਼ਨ 'ਚ ਵੀ ਕੰਮ ਕਰਦੇ ਸੀ। 18 ਤੋਂ ਲੈ ਕੇ ਹੁਣ ਤੱਕ ਜਦੋਂ ਮੈਨੂੰ ਪਾਰਟੀ ਨੇ ਅਜਨਾਲੇ ਦਾ ਹਲਕਾ ਇੰਚਾਰਜ ਲਾਇਆ, ਇੱਥੇ ਹੀ ਮੈਂ ਕੰਮ ਕੀਤਾ, ਇੱਥੇ ਹੀ ਮੈਂ ਕੰਮ ਕਰਦਾ। ਮੈਂ ਪਾਰਟੀ ਦਾ ਇੱਕ ਡਿਸਪਲਿਨ ਵਾਲਾ ਬੰਦਾ, ਪਾਰਟੀ ਦਾ ਡਿਸਪਲਿਨ ਵਾਲਾ ਸਿਪਾਹੀ ਆ। ਮੈਂ ਕਦੀ ਪਾਰਟੀ ਦੇ ਪ੍ਰੋਟੋਕਾਲ ਦੀ ਉਲੰਘਣਾ ਨਹੀਂ ਕਰਦਾ। ਔਰ ਮੇਰਾ ਪਿੰਡ ਜਿਹੜਾ, ਮੇਰਾ ਜੱਦੀ ਪਿੰਡ, ਉਹ ਰਾਜਾ ਸਾਂਸੀ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਆਉਂਦਾ, ਉਹ ਮਤਲਬ ਜਦੋਂ ਦਾ ਮੈਂ 18 ਦਾ ਇਸ ਹਲਕੇ 'ਚ ਕੰਮ ਕਰਦਾ ਸੀ, ਮੈਂ ਆਪਣੇ ਪਿੰਡ ਦੀ ਸਿਆਸਤ ਦੇ ਵਿੱਚ ਕਦੀ ਵੀ ਹਿੱਸਾ ਨਹੀਂ ਲਿਆ, ਕਦੀ ਮੈਂ ਉੱਥੇ ਦਖਲਅੰਦਾਜ਼ੀ ਨਹੀਂ ਕਰਦਾ। ਠੀਕ ਹੈ, ਪਿੰਡ ਦੇ ਲੋਕਾਂ ਨਾਲ ਪਿਆਰ ਆ, ਸਤਿਕਾਰ ਆ, ਆਉਂਦੇ ਆ ਕੰਮਾਂ ਕਰਨ ਲਈ। ਔਰ ਨਾ ਮੈਂ ਇਸ ਇਲੈਕਸ਼ਨ ਦੇ ਵਿੱਚ ਕਿਸੇ ਨੂੰ ਵੋਟ ਕਹੀ, ਨਾ ਮੈਂ ਗਿਆ। ਪਹਿਲਾਂ ਸਰਦਾਰ ਬਲਦੇਵ ਸਿੰਘ ਮੇਹਦੀਆਂ ਉੱਥੇ ਹਲਕਾ ਇੰਚਾਰਜ ਸੀਗੇ, ਉਹ ਕੰਮ ਦੇਖਦੇ ਸੀਗੇ। ਹੁਣ ਸਾਡੇ ਮੈਡਮ Sonia ਮਾਨ ਸੀਗੇ। ਔਰ ਹੋਇਆ ਕੀ ਕਿ Sonia ਮਾਨ ਬੜੀ ਐਕਟਿਵ ਲੱਗੀ ਸੀਗੀ, ਪਰ ਉਹਨਾਂ ਦਿਨਾਂ ਦੇ ਵਿੱਚ ਹੀ ਭਿੰਡੀ ਸੈਦਾਂ ਦੇ ਵਿੱਚ ਕਾਂਗਰਸ ਦੇ ਗੁੰਡਿਆਂ ਨੇ ਹਮਲਾ ਕਰਕੇ ਸਾਡੇ ਚਾਰ ਪੰਜ ਵਰਕਰਾਂ ਨੂੰ ਜ਼ਖਮੀ ਕਰਤਾ ਤੇ Sonia ਮਾਨ ਦੇ 3 ਦਿਨ ਜਿਹੜੇ ਹਸਪੀਟਲ ਦੇ ਵਿੱਚ ਹੀ ਲੰਘ ਗਏ ਤੇ ਉਹ ਆ ਨਹੀਂ ਸਕੀ। ਸਾਡੇ ਇਸ ਚਮਿਆਰੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ ਤਿੰਨ ਪਿੰਡ ਜਿਹੜੇ ਉਹ ਰਾਜਾ ਸਾਂਸੀ ਹਲਕੇ ਦੇ ਪੈਂਦੇ ਸੀਗੇ, ਲਦੇ, ਮੱਲੂ ਨੰਗਲ ਤੇ ਜਗਦੇਵ ਕਲਾਂ, ਇਹ ਤਿੰਨੇ ਪਿੰਡ ਹਾਰ ਗਏ। ਸੋ ਮੈਂ ਕਹਿਣਾ ਚਾਹੁੰਦਾ ਕਿ ਮੈਂ ਭਈ ਮੇਰਾ ਕੰਮ ਜਿਹੜਾ ਅਜਨਾਲੇ 'ਚ ਹੈ, ਅਜਨਾਲੇ 'ਚ ਦੱਸੋ ਕੀ ਕੀਤਾ? ਅਜਨਾਲੇ 'ਚ ਮੈਂ ਕੰਮ ਕਰਦਾ ਸੀ 18 ਤੋਂ ਲੈ ਕੇ ਹੁਣ ਤੱਕ, ਮੈਨੂੰ 7 ਸਾਲ ਹੋ ਗਏ ਮੈਂ ਰਾਤ ਦਿਨ ਅਜਨਾਲੇ 'ਚ ਰਹਿੰਦਾ ਤੇ ਮੈਂ ਅਜਨਾਲੇ ਦੇ ਵਿੱਚ ਜਿੰਨੀ ਸੇਵਾ ਕੀਤੀ, ਉਹ ਸੇਵਾ ਦਾ ਮੈਨੂੰ ਅਜਨਾਲਾ ਨਿਵਾਸੀਆਂ ਨੇ ਅੱਜ ਫਲ ਜਿਹੜਾ ਉਹ ਦਿੱਤਾ। ਮੈਂ ਇੱਕ ਵਾਰ ਫੇਰ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ, ਆਪਣੇ ਸਾਰੇ ਬਲਾਕ ਪ੍ਰਧਾਨਾਂ ਵੱਲੋਂ, ਆਪਣੇ ਸਾਰੇ ਸਰਪੰਚ ਸਾਹਿਬਾਨਾਂ ਵੱਲੋਂ, ਆਪਣੇ ਸਾਰੀ ਟੀਮ ਵੱਲੋਂ ਇੱਕ ਵਾਰ ਫੇਰ ਅਜਨਾਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਏਡੀ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਆ ਉਹ ਬੁਲੰਦ ਕੀਤੇ।